ਨੇ ਜਿਹਨੇ ਕੋ ਸਾਹਿਬ ਤੋਂ ਬੰਦੇ ਸੀ ਇਹਦਾ ਕੀ ਮਾਮਲਾ ਸੀ ਇਹਦੇ ਬਾਰੇ ਜਾਣਕਾਰੀ ਦੇ ਇੱਕ ਤਲ ਮੈਨੂੰ ਡਿਟੈਕਟਰ ਖਾਤੋਂ ਨਹੀਂ ਬਣਾਉਂਦੇ ਤੁਹਾਨੂੰ ਜਿਆਦਾ ਨਾ ਚਲੋ ਬਸ ਹੋਰ ਰਿਹਾ ਬਰਤੀ ਦੇ ਤਿੰਨ ਫਿਰ ਤਾਂ ਵੀ ਰੋਜ਼ੀ ਟੂਨਿੰਗ ਕਰਦੇ ਆ ਸਾਡੀ ਜਿਹੜਾ ਜੋ ਅੱਜ ਦੋ ਲੋਕਾਂ ਨੂੰ ਬਾਗੂ ਕੀਤਾ ਹੈ ਕੱਲ ਰਾਤ ਲੇਟ ਆਵਰਸ ਦੇ ਵਿੱਚ ਇੱਕ ਮਾਮਲਾ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਤਾਜਪੁਰ ਰੋਡ ਦੇ ਨੇੜੇ ਜਿਹੜੀਆਂ ਨੇ ਕੁਝ ਵਿਅਕਤੀ ਕਿਸੇ ਵਿਅਕਤੀ ਨੇ ਫਾਇਰ ਕੀਤੇ। ਉਹਦੇ ਸਬੰਧੀ ਸਾਡੀ ਪੁਲਿਸ ਟੀਮ ਜਿਹੜੀ ਹੈ ਉਹ ਬੜੀ ਸਵਿਫਟਲੀ ਉਹਨਾਂ ਨੇ ਜਿਹੜਾ ਕੰਮ ਕਰਦੇ ਹੋਏ ਮੌਕੇ ਤੇ ਪੁੰਜੇ। ਤੇ ਉੱਥੇ ਦੋ ਧਿਰਾਂ ਦਾ ਝਗੜਾ ਹੋਇਆ ਸੀ। ਇੱਕ ਸਾਈਡ ਦੇ ਉੱਤੇ ਗੰਦਰ ਸਾਗਰ ਔਰ ਦੂਸਰੇ ਧਿਰ ਦੇ ਵਿੱਚ ਜਿਹੜਾ ਹੈ ਲੜਕਾ ਉਹਦਾ ਨਾਮ ਸੀ ਦੀਪਕ ਰਾਜਪੂਤ। ਇਹ ਦੋਨੋਂ ਧਿਰਾਂ ਦਾ ਆਪਸ ਦੇ ਵਿੱਚ ਪੈਸਿਆਂ ਨੂੰ ਲੈਣ ਦੇਣ ਲਈ ਲੈ ਕੇ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਸੀ। ਤੋਂ ਇਸ ਲੜਾਈ ਝਗੜੇ ਦੇ ਦਰਮਿਆਨ ਜਿਹੜਾ ਗੰਗਾ ਸਾਗਰ ਜਿਹੜਾ ਸੀ ਵਿਅਕਤੀ ਇਹਨੇ ਉੱਥੇ ਫਾਇਰਿੰਗ ਕਰ ਦਿੱਤੀ। ਤੇ ਉਹਦੇ ਵਿੱਚ ਇਹਨੇ ਆਪਣੇ ਬੱਤੀ ਬੋਰ ਦਾ ਜਿਹੜਾ ਇਹਦਾ ਪਿਸਤਲ ਹੈ ਉਹਦੇ ਨਾਲ ਇਹਨੇ ਦੋ ਫਾਇਰ ਕੀਤੇ। ਬੜੀ ਇਸ ਅਸੀਂ ਪ੍ਰਮਾਤਮਾ ਦਾ ਬੜਾ ਸ਼ੁਕਰ ਅਦਾ ਕਰਦੇ ਹਾਂ ਕਿਉਂ ਜਿਹੜੇ ਫਾਇਰ ਹੋਈ ਉਹ ਕਿਸੇ ਦੇ ਨਹੀਂ ਲੱਗੇ। ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਲਬਤਾ ਦੋਨੋਂ ਧਿਰਾਂ ਦੇ ਆਪਸ ਤੇ ਵਿਚ ਲੜਾਈ ਝਗੜੇ ਦੇ ਦੌਰਾਨ ਉਸ ਤਰ੍ਹਾਂ ਜਿਹੜੀਆਂ ਬਲੰਟ ਸੱਟਾਂ ਵਗੈਰਾ ਲੱਗੀਆਂ ਨੇ। ਤੋਂ ਜਦੋਂ ਅਸੀਂ ਉੱਥੇ ਪਹੁੰਚ ਕੇ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਤੇ ਦੋਨੋਂ ਧਿਰਾਂ ਇੱਕ ਦੂਜੇ ਨੂੰ ਜਿਸ ਤਰ੍ਹਾਂ ਹੁੰਦਾ ਕੋਈ ਨਾਮ ਲੈਣ ਲਈ ਤਿਆਰ ਨਹੀਂ ਸੀਗਾ। ਤਾਂ ਫਿਰ ਪੁਲਿਸ ਨੇ ਬਟ ਕਿਉਂਕਿ ਇੱਕ ਬੜਾ ਵੱਡਾ ਜੁਰਮ ਹੁੰਦਾ ਕਿ ਜਦੋਂ ਕੋਈ ਪਬਲੀਕਲੀ ਕੋਈ ਵਿਅਕਤੀ ਫਾਇਰ ਕਰ ਦਿੰਦਾ ਤੋਂ ਉਸ ਚੀਜ਼ ਨੂੰ ਅਸੀਂ ਜਿਹੜਾ ਉਹਦਾ ਸੰਗਿਆਨ ਲੈਂਦੇ ਹੋਏ ਇਸ ਕੇਸ ਦੇ ਵਿੱਚ ਐਫ ਆਈ ਆਰ ਨੰਬਰ 92 74 2025 1942 1152 1262 3513 125 1913 190 ਬੀ ਐਨ ਐਸ ਔਰ 25 22 ਆਰਮਸ ਐਕਟ ਦੇ ਤਹਿਤ ਜਿਹੜਾ ਇਹ ਮਾਮਲਾ ਦਰਜ ਕੀਤਾ ਇਦੇ ਵਿੱਚ ਇਹ ਵਿਅਕਤੀ ਟੋਟਲ 5 ਲੋਕ ਜਿਹੜੇ ਨੇ ਬਾਈ ਨੇਮ ਹੈਗੇ ਨੇ ਜਿਹਦੇ ਵਿੱਚੋਂ ਦੋ ਵਿਅਕਤੀ ਗੰਗਾ ਸਾਗਰ ਤੇ ਇੱਕ ਵਿਅਕਤੀ ਹੈ ਸੂਰਜ ਇਹਨਾਂ ਦੋਨਾਂ ਜਣਿਆਂ ਨੂੰ ਅਸੀਂ ਜਿਹੜਾ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਉਸ ਤੋਂ ਇਲਾਵਾ ਅਗਲੀ ਜਿਹੜੀ ਇਹਨਾਂ ਕੋਲ ਵੈਪਨ ਜਿਹੜਾ ਹੈਗਾ ਗੰਗਾ ਸਾਗਰ ਦਾ ਇਹ ਲਾਇਸੈਂਸਡ ਵੈਪਨ ਹੈ ਜਿਹਦੇ ਵਿੱਚ ਇਸ ਨੇ ਇਹ 7 ਮਾਰਚ 2025 ਨੂੰ ਹੀ ਇਹਨੂੰ ਜਿਹੜਾ ਵੈਪਨ ਜਿਹੜਾ ਇਹਨੇ ਖਰੀਦਿਆ ਇਹਦਾ ਲਾਇਸੈਂਸ ਜਾਰੀ ਹੋਇਆ ਸੀ ਤੇ ਉਦੋਂ ਹੀ ਇਹਨੇ ਫੇਰੇ ਵੈਪਨ ਖਰੀਦ ਲਿਆ ਸੀ ਤੇ ਅਜੇ ਉਹਦੀ 1 ਮਹੀਨੇ ਬਾਅਦ ਹੀ 7 3 ਨੂੰ ਇਹਨੇ ਖਰੀਦਿਆ ਤੇ 7 4 ਨੂੰ ਹੀ ਇਹਨੇ ਫਾਇਰ ਕਰ ਦਿੱਤੇ ਤੋਂ ਇਸ ਚੀਜ਼ ਨੂੰ ਅਸੀਂ ਬਹੁਤ ਜ਼ਿਆਦਾ ਸੀਰੀਅਸ ਨੋਟ ਲੈਂਦੇ ਹੋਏ ਇਸ ਵਿਅਕਤੀ ਦਾ ਜਿਹੜਾ ਆਰਮਜ਼ ਲਾਇਸੈਂਸ ਹੈ ਇਸ ਨੂੰ ਕੈਨਸਲ ਕਰਾਉਣ ਲਈ ਜਿਹੜੇ ਸਾਡੇ ਲਾਇਸੈਂਸਿੰਗ ਅਥਾਰਟੀ ਕਮਿਸ਼ਨਰ ਸਾਹਿਬ ਨੇ ਉਹਨਾਂ ਕੋਲ ਇਸ ਵੰਦੀ ਜਿਹੜੀ ਹੈ ਪੱਤਰ ਵਿਵਹਾਰ ਕਰਕੇ ਇਹਦਾ ਲਾਇਸੈਂਸ ਕੈਨਸਲ ਕਰਵਾਇਆ ਜਾਏਗਾ ਮੇਰਾ ਖਿਆਲ ਹੈ ਸਾਰਾ ਕੁਝ ਹੀ ਆ ਗਿਆ